ਗਿੱਪੀ ਗਰੇਵਾਲ ਸਾਹਿਬ ਨੇ ਨਾ ਅਕਾਲ ਫਿਲਮ ਬਣਾ ਕੇ ਸੱਚੀ ਗਲਤੀ ਕੀਤੀ ਆ। ਜਿਹੜੇ ਲੋਕ ਅਕਾਲ ਫਿਲਮ ਦਾ ਵਿਰੋਧ ਕਰ ਰਹੇ ਆ, ਮੈਂ ਉਹਨਾਂ ਦੇ ਨਾਲ ਆ। ਸਿਰਫ ਅਕਾਲ ਫਿਲਮ ਬਣਾ ਕੇ ਨਹੀਂ ਗਲਤੀ ਕੀਤੀ ਗਿੱਪੀ ਗਰੇਵਾਲ ਸਾਹਿਬ ਨੇ, ਜਿਹੜੇ ਆਪਣੇ ਤਿੰਨੇ ਬੱਚੇ ਵੀ ਕੇਸਾਧਾਰੀ ਰੱਖੇ, ਇਹ ਵੀ ਉਹਨਾਂ ਦੀ ਬਹੁਤ ਵੱਡੀ ਗਲਤੀ ਆ। ਗਿੱਪੀ ਗਰੇਵਾਲ ਸਾਹਿਬ ਨੇ ਆਪਣੇ ਬੱਚਿਆਂ ਨੂੰ ਪੰਜਾਬੀ ਕਲਚਰ ਸਿਖਾਇਆ, ਗੋਰਿਆਂ ਦੇ ਕਲਚਰ ਦੇ ਵਿੱਚ ਨਹੀਂ ਰਚਣ ਦਿੱਤਾ, ਇਹ ਵੀ ਉਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਆ। ਤੇ ਸਭ ਤੋਂ ਵੱਡੀ ਗਲਤੀ ਤਾਂ ਗਿੱਪੀ ਗਰੇਵਾਲ ਸਾਹਿਬ ਨੇ ਇਹ ਕਰ ਦਿੱਤੀ ਕਿ ਉਹਨਾਂ ਨੇ ਵਰਲਡ ਲੈਵਲ ਉੱਪਰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਸਾਡੇ ਸਿੱਖ ਕਿਵੇਂ ਰਹਿੰਦੇ ਸੀ ਜਾਂ ਸਾਡੇ ਸਿੱਖ ਕਿੰਨੇ ਬਹਾਦਰ ਸੀ। ਬਿਲਕੁਲ ਸਾਨੂੰ ਦਿਖਾਉਣ ਦੀ ਕੀ ਜ਼ਰੂਰਤ ਆ? ਜੇ ਪੰਜਾਬੀ ਨਹੀਂ ਇਹ ਚੀਜ਼ ਨੂੰ ਵੱਡੇ ਪਰਦੇ ਉੱਪਰ, ਵੱਡੀ ਦੁਨੀਆ ਉੱਤੇ ਦਿਖਾਉਣਾ ਚਾਹੁੰਦੇ, ਤਾਂ ਗਿੱਪੀ ਗਰੇਵਾਲ ਨੂੰ ਵੀ ਕੀ ਜ਼ਰੂਰਤ ਸੀਗੀ? ਗਿੱਪੀ ਗਰੇਵਾਲ ਸਾਹਿਬ ਨੇ ਬਹੁਤ ਵੱਡੀ ਗਲਤੀ ਕੀਤੀ ਕਿ ਆਪਣੀ ਜੇਬ ਦੇ ਵਿੱਚੋਂ ਪੱਚੀ ਤੀਹ ਕਰੋੜ ਰੁਪਈਆ ਲਾ ਦਿੱਤਾ ਤੇ ਵੱਡੇ ਪਰਦੇ ਉੱਪਰ ਸਾਰੀ ਦੁਨੀਆ ਦੇ ਵਿੱਚ ਹਿੰਦੀ 'ਚ ਵੀ, ਪੰਜਾਬੀ 'ਚ ਵੀ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਬਿਲਕੁਲ ਗਿੱਪੀ ਗਰੇਵਾਲ ਮੈਨੂੰ ਲੱਗਦਾ ਸ਼ਾਇਦ ਇਹੀ ਚੀਜ਼ ਡਿਜ਼ਰਵ ਕਰਦਾ ਸੀ ਕਿ ਉਹਦਾ ਹਰ ਪਾਸਿਓਂ ਵਿਰੋਧ ਹੋਵੇ। ਹੁਣ ਗੱਲ ਇੱਥੇ ਇਹ ਉੱਠਦੀ ਆ ਕਿ ਵਿਰੋਧ ਕਰਨ ਵਾਲੇ ਕੌਣ ਆ? ਵਿਰੋਧ ਕਰਨ ਵਾਲੇ ਵੀ ਤਾਂ ਆਪਣੇ ਹੀ ਆ। ਆਪਾਂ ਅਕਾਲ ਫਿਲਮ ਦਾ ਰਿਵਿਊ ਕਰਨ ਲੱਗ ਪਏ। ਪਹਿਲੀ ਗੱਲ ਤਾਂ ਰਿਵਿਊ ਦਾ ਕੀ ਮਤਲਬ ਹੁੰਦਾ? ਰਿਵਿਊ ਦਾ ਮਤਲਬ ਹੁੰਦਾ ਕਿ ਫਿਲਮ 'ਚ ਚੰਗੀਆਂ ਚੀਜ਼ਾਂ ਕਿਹੜੀਆਂ ਤੇ ਮਾੜੀਆਂ ਚੀਜ਼ਾਂ ਕਿਹੜੀਆਂ। ਜੇ ਤੁਹਾਨੂੰ ਕੁਝ ਚੀਜ਼ਾਂ ਮਾੜੀਆਂ ਲੱਗੀਆਂ ਸੀ, ਤਾਂ ਫਿਰ ਆਪਾਂ ਸਿਰਫ ਮਾੜੀਆਂ ਚੀਜ਼ਾਂ ਦਾ ਹੀ ਜ਼ਿਕਰ ਅਕਾਲ ਫਿਲਮ ਦਾ ਕਿਉਂ ਕੀਤਾ? ਉਸ ਫਿਲਮ ਦੇ ਵਿੱਚ ਬਹੁਤ ਚੰਗੀਆਂ ਚੀਜ਼ਾਂ ਵੀ ਸੀ, ਉਹ ਚੀਜ਼ਾਂ ਦਾ ਜ਼ਿਕਰ ਕਿਉਂ ਨਹੀਂ ਕੀਤਾ ਗਿਆ? ਇਹ ਤਾਂ ਹਰ ਇੱਕ ਬੰਦੇ ਦਾ ਦੇਖਣ ਦਾ ਨਜ਼ਰੀਆ ਹੁੰਦਾ। ਆਪਾਂ ਕਹਿੰਦੇ ਹਾਂ ਕਿ ਨਕਲੀ ਦਾੜ੍ਹੀ, ਨਕਲੀ ਮੁੱਛਾਂ ਲਾ ਕੇ ਅਕਾਲ ਫਿਲਮ ਬਣਾਈ ਗਈ ਆ। ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿ ਆਪਾਂ ਇਸ ਗੱਲ ਨੂੰ ਕਿਉਂ ਨਹੀਂ ਸਮਝ ਰਹੇ ਕਿ ਉਹ ਇੱਕ ਆਰਟਿਸਟ ਆ, ਉਹਦਾ ਕੰਮ ਆ ਇੱਕ ਦਿੱਖ ਤਿਆਰ ਕਰਨਾ, ਤੇ ਉਸਨੇ ਉਹ ਦਿੱਖ ਤਿਆਰ ਕਰਕੇ ਸਾਰੇ ਆਰਟਿਸਟਾਂ ਨੇ ਕੀ ਗਲਤੀ ਕਰ ਦਿੱਤੀ? ਉਹਨਾਂ ਨੇ ਇਹੀ ਦਿਖਾਇਆ ਨਾ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਚਲਾ ਗਿਆ, ਉਸ ਤੋਂ ਬਾਅਦ ਸਿੱਖਾਂ ਦੀ ਜ਼ਿੰਦਗੀ ਕਿਹੋ ਜਿਹੀ ਸੀ, ਕਿੰਨੀ ਬਹਾਦਰੀ ਦੇ ਨਾਲ ਉਹ ਲੜੇ ਆ, ਜਦੋਂ ਮੁਗਲ ਉਹਨਾਂ ਉੱਤੇ ਹਮਲਾ ਕਰਨ ਆਉਂਦੇ ਸੀ, ਕਿਵੇਂ ਉਹਨਾਂ ਨੇ ਉਹਨਾਂ ਨੇ ਆਪਣੇ ਪਰਿਵਾਰਾਂ ਦੀਆਂ ਜਾਨਾਂ ਵਾਰ ਦਿੱਤੀਆਂ। ਆਪਾਂ ਇੱਕ ਗੱਲ ਲੈ ਕੇ ਬਹਿ ਗਏ ਕਿ ਉਹਨਾਂ ਨੇ ਨਕਲੀ ਦਾੜ੍ਹੀ ਮੁੱਛਾਂ ਲਾਈਆਂ। ਆਪਾਂ ਗੱਲ ਕਰਦੇ ਹਾਂ ਕਿ ਜਸਵੰਤ ਸਿੰਘ ਖਾਲੜਾ ਤੇ ਫਿਲਮ ਮਾਰੀ ਸੀ, ਉਹਦੇ ਵਿੱਚ ਤਾਂ ਦਿਲਜੀਤ ਦੋਸਾਂਝ ਨੇ ਅਸਲੀ ਦਾੜ੍ਹੀ ਲਾਈ ਸੀ। ਫਿਰ ਜਦੋਂ ਸਰਕਾਰ ਨੇ ਉਹ ਫਿਲਮ ਬੈਨ ਕੀਤੀ, ਉਦੋਂ ਆਪਾਂ ਆਵਾਜ਼ ਕਿਉਂ ਨਹੀਂ ਚੱਕੀ? ਆਪਾਂ ਨੂੰ ਉਦੋਂ ਵੀ ਧਰਨੇ ਲਾਉਣੇ ਚਾਹੀਦੇ ਸੀ ਕਿ ਇਹਦੇ ਵਿੱਚ ਤਾਂ ਦਿਲਜੀਤ ਦੋਸਾਂਝ ਨੇ ਅਸਲੀ ਦਾੜ੍ਹੀ ਲਾਈ ਆ, ਇਹ ਅਸਲੀ ਇਤਿਹਾਸ ਆ ਜਸਵੰਤ ਸਿੰਘ ਖਾਲੜਾ, ਜਿਹੜੇ ਕੈਨੇਡਾ ਦੀ ਸਿਟੀਜ਼ਨਸ਼ਿਪ ਛੱਡ ਕੇ ਆ ਗਏ ਆਪਣੇ ਪੰਜਾਬ, ਤੇ ਕਿੰਨੇ ਹੀ ਨੌਜਵਾਨ ਜਿਹੜੇ ਕਿ ਆਪਾਂ ਮੁਕਾਬਲੇਬਾਜ਼ੀ ਵਿੱਚ ਮਾਰ ਦਿੱਤੇ ਸਰਕਾਰਾਂ ਨੇ, ਤੇ ਉਹਨਾਂ ਦੀ ਲਈ ਆਵਾਜ਼ ਚੱਕੀ। ਫਿਰ ਉਹਨਾਂ ਦੀ ਤਾਂ ਅਸਲੀ ਦਾੜ੍ਹੀ ਸੀ, ਦਿਲਜੀਤ ਦੋਸਾਂਝ ਨੇ ਵੀ ਅਸਲੀ ਦਾੜ੍ਹੀ ਲਾਈ, ਫਿਰ ਅਸੀਂ ਉਦੋਂ ਧਰਨੇ ਕਿਉਂ ਨਹੀਂ ਲਾਏ? ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ। ਆਪਾਂ ਨੂੰ ਸੋਚਣ ਦਾ ਨਜ਼ਰੀਆ ਕਿੱਧਰ ਨੂੰ ਚਲਾ ਗਿਆ। ਆਪਾਂ ਰਿਵਿਊ ਦੇ ਵਿੱਚ ਇਹ ਗੱਲਾਂ ਕਰ ਰਹੇ ਹਾਂ ਕਿ ਗਿੱਪੀ ਗਰੇਵਾਲ ਨਿਹੰਗ ਸਿੰਘਾਂ ਦਾ ਪ੍ਰਧਾਨ ਬਣਿਆ ਫਿਰਦਾ, ਕਿ ਉਹ ਜਥੇਦਾਰ ਬਣ ਗਿਆ, ਕਿ ਉਹ ਆਪਣੇ ਆਪ ਨੂੰ ਜਥੇਦਾਰ ਸਮਝ ਰਿਹਾ। ਉਹ ਤੁਸੀਂ ਇੱਕ ਵਾਰੀ ਜਾ ਕੇ ਫਿਲਮ ਤਾਂ ਦੇਖੋ, ਫਿਲਮ ਨੂੰ ਦੇਖਣ ਤੋਂ ਬਾਅਦ ਹੀ ਆਪਣਾ ਫੈਸਲਾ ਦਿਓ। ਕਿੱਥੇ ਉਹਨਾਂ ਨੇ ਇਹ ਗੱਲ ਕੀਤੀ ਹੈ, ਕਿੱਥੇ ਫਿਲਮ ਦੇ ਵਿੱਚ ਨਿਹੰਗ ਸਿੰਘ ਉਹਨਾਂ ਦੇ ਕੰਟਰੋਲ ਵਿੱਚ ਆ। ਉਹ ਇੱਕ ਪਿੰਡ ਦੀ ਕਹਾਣੀ ਹੈ ਕਿ ਜਦੋਂ ਉਸ ਪਿੰਡ ਦੇ ਉੱਪਰ ਮੁਸੀਬਤ ਆਉਂਦੀ ਆ ਤਾਂ ਕਿਵੇਂ ਉਹ ਸਾਰਾ ਪਿੰਡ ਇਕਜੁੱਟ ਹੋ ਕੇ ਉਹਨਾਂ ਦਾ ਸਾਹਮਣਾ ਕਰਦਾ ਹੈ।
ਆਪਣੇ ਲੋਕ ਇਹ ਚੀਜ਼ ਇੱਥੇ ਪ੍ਰੂਫ ਕਰ ਰਹੇ ਆ ਕਿ ਅੱਜ ਤੋਂ ਬਾਅਦ ਸਿਨੇਮੇ ਦੇ ਉੱਤੇ ਜਾਂ ਟੀਵੀ ਦੇ ਉੱਤੇ ਕੋਈ ਵੀ ਸਿੱਖ ਸੂਰਵੀਰਾਂ ਦੀ ਗੱਲ ਨਾ ਕਰੇ। ਇਹਦਾ ਆਉਣ ਵਾਲੇ ਸਮੇਂ ਵਿੱਚ ਸਾਨੂੰ ਨੁਕਸਾਨ ਹੀ ਹੋਣਾ ਹੈ। ਜਦੋਂ ਇੱਕ ਫਿਲਮ ਬਣਦੀ ਆ, ਉਹਦੇ ਨਾਲ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਦਾ, ਕਿੰਨੇ ਲੋਕਾਂ ਦਾ ਘਰ ਚੱਲਦਾ, ਤੇ ਆਪਾਂ ਇੱਕ ਮਿੰਟ ਲਾਉਂਦੇ ਆ ਕੈਮਰੇ ਸਾਹਮਣੇ ਬੈਠ ਕੇ ਚੀਜ਼ਾਂ ਦਾ ਵਿਰੋਧ ਕਰਨ। ਉਹ ਭਲਿਓ ਲੋਕੋ, ਇੱਕ ਵਾਰੀ ਜਾ ਕੇ ਫਿਲਮ ਦੇਖੋ ਤਾਂ ਸਹੀ। ਜਿਹੜੇ ਛੋਟੇ ਛੋਟੇ ਬੱਚੇ ਜਾ ਕੇ ਸ਼ਿੰਦੇ ਗਰੇਵਾਲ ਦਾ ਕਿਰਦਾਰ ਦੇਖਣਗੇ ਨਾ ਵੀ ਸ਼ਿੰਦੇ ਗਰੇਵਾਲ ਨੇ ਫਿਲਮ ਦੇ ਵਿੱਚ ਕੀਤਾ ਕੀ ਆ, ਉਹਨਾਂ ਅੰਦਰ ਇੰਨਾ ਜੋਸ਼ ਭਰੂਗਾ ਨਾ ਕਿ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੇਧ ਮਿਲੂਗੀ। ਗੁਰਪ੍ਰੀਤ ਘੁੱਗੀ ਦੀਆਂ ਗੱਲਾਂ ਸੁਣ ਕੇ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ ਕਿ ਸਿੱਖ ਇਹੋ ਜਿਹੇ ਹੁੰਦੇ ਸੀ। ਆਪਾਂ ਸਿਰਫ ਕੁਛ ਚੀਜ਼ਾਂ ਜਿਹੜੀਆਂ ਸਾਨੂੰ ਨਹੀਂ ਪਸੰਦ ਆਈਆਂ, ਉਹ ਚੱਕ ਕੇ ਫਿਲਮ ਦਾ ਵਿਰੋਧ ਕਰਨ ਲੱਗ ਪਏ। ਇੱਦਾਂ ਨਹੀਂ ਹੁੰਦਾ। ਇੱਕ ਫਿਲਮ ਬਣਾਉਣ ਦੇ ਲਈ ਹਜ਼ਾਰਾਂ ਲੋਕਾਂ ਦੀ ਮਿਹਨਤ ਲੱਗਦੀ ਹੈ, ਉਹਨਾਂ ਦੀ ਜ਼ਿੰਦਗੀ ਦਾ ਸਮਾਂ ਲੱਗਦਾ, ਬਹੁਤ ਸਾਰਾ ਪੈਸਾ ਲੱਗਦਾ। ਜਦੋਂ ਵੀ ਕੋਈ ਇਹਨਾਂ ਸਬਜੈਕਟਸ 'ਤੇ ਫਿਲਮ ਬਣਾਉਣ ਦੀ ਗੱਲ ਕਰਦਾ ਤਾਂ ਉਹਦਾ ਵਿਰੋਧ ਹੋਣ ਲੱਗ ਜਾਂਦਾ। ਮੈਂ ਚਾਹੁੰਦਾ ਕਿ ਜਿਹੜੇ ਇਨਸਾਨ ਇਹਦਾ ਵਿਰੋਧ ਕਰਦੇ ਆ, ਇੱਕ ਵਾਰੀ ਜੇਬ 'ਚੋਂ ਉਹ ਵੀਹ ਪੱਚੀ ਕਰੋੜ ਰੁਪਈਆ ਲਾ ਕੇ ਇੱਕ ਫਿਲਮ ਬਣਾ ਕੇ ਦਿਖਾ ਤਾਂ ਦੇਣ ਕਿ ਵੀ ਜੇ ਤੁਸੀਂ ਸਿੱਖ ਸੂਰਵੀਰਾਂ 'ਤੇ ਫਿਲਮ ਬਣਾਉਣੀ ਆ ਤਾਂ ਇੱਦਾਂ ਬਣਾ ਸਕਦੇ। ਫਿਰ ਪਤਾ ਵੀ ਲੱਗ ਜੂਗਾ ਕਿ ਫਿਲਮ ਬਣਾਉਣੀ ਕਿੰਨੀ ਕੁ ਔਖੀ ਆ, ਨਾਲੇ ਬਾਕੀ ਸਾਰੇ ਫਿਲਮ ਮੇਕਰਸ ਨੂੰ ਆਈਡੀਆ ਵੀ ਹੋ ਜਾਊਗਾ ਕਿ ਜਦੋਂ ਫਿਲਮ ਬਣਾਉਣੀ ਆ ਕੋਈ ਸਿੱਖ ਸੂਰਵੀਰਾਂ 'ਤੇ ਤਾਂ ਇਹੋ ਜਿਹੀ ਹੋਣੀ ਚਾਹੀਦੀ ਆ। ਮੈਨੂੰ ਤਾਂ ਇਸ ਗੱਲ ਦੀ ਹੈਰਾਨੀ ਹੁੰਦੀ ਹੈ ਕਿ ਆਪਾਂ ਆਲਵੇਜ਼ ਕਹਿੰਦੇ ਰਹਿੰਦੇ ਕਿ ਚੰਗਾ ਕੰਟੈਂਟ ਨਹੀਂ ਬਣਦਾ, ਚੰਗਾ ਕੰਟੈਂਟ ਨਹੀਂ ਬਣਦਾ। ਜਦੋਂ ਚੰਗਾ ਕੰਟੈਂਟ ਆਉਂਦਾ ਤਾਂ ਆਪਾਂ ਉਹਦਾ ਵਿਰੋਧ ਕਰਨ ਲੱਗ ਜਾਂਦੇ ਹਾਂ। ਹੋਰ ਕੀ ਰਾਸਤਾ ਆ ਕਿ ਆਪਾਂ ਆਪਣੇ ਸੂਰਵੀਰਾਂ ਦੇ, ਆਪਣੇ ਸਿੱਖ ਹਿਸਟਰੀ ਬਾਰੇ ਲੋਕਾਂ ਨੂੰ ਦੱਸ ਸਕੀਏ? ਆਪਣੇ ਬੱਚਿਆਂ ਨੂੰ ਅੱਜ ਦੇ ਟਾਈਮ ਦੇ ਵਿੱਚ ਛੋਟੇ ਭੀਮ ਦਾ ਤਾਂ ਪਤਾ ਆ, ਪਰ ਬੱਚਿਆਂ ਨੂੰ ਨਹੀਂ ਪਤਾ ਕਿ ਬਾਬਾ ਫਤਿਹ ਸਿੰਘ ਕੌਣ ਸੀ। ਇਹ ਬਹੁਤ, ਮੈਂ ਜੇ ਸੋਚਿਆ ਜਾਵੇ ਨਾ, ਬਹੁਤ ਦੁੱਖ ਭਰੀ ਗੱਲ ਆ। ਇਸ ਕਰਕੇ ਜਦੋਂ ਕੋਈ ਬੰਦਾ ਐਫਰਟ ਕਰਕੇ ਚੀਜ਼ ਬਣਾਉਂਦਾ ਆ, ਸਾਨੂੰ ਤਾਂ ਸਗੋਂ ਕਿ ਉਹਨੂੰ ਰੱਜ ਕੇ ਸਪੋਰਟ ਕਰਨਾ ਚਾਹੀਦਾ, ਨਾ ਕਿ ਨਿੰਦਣਾ ਚਾਹੀਦਾ। ਜੇ ਤੁਹਾਨੂੰ ਕੋਈ ਚੀਜ਼ ਉੱਚੀ ਨੀਵੀਂ ਲੱਗਦੀ ਵੀ ਆ ਤਾਂ ਗੱਲ ਕਹਿਣ ਦਾ ਇੱਕ ਤਰੀਕਾ ਹੁੰਦਾ, ਇੱਕ ਵੇ ਹੁੰਦਾ। ਆਪਾਂ ਗੱਲ ਸਿੱਖੀ ਸਿਧਾਂਤਾਂ ਦੀ ਕਰਦੇ ਹਾਂ। ਸਿੱਖੀ ਸਿਧਾਂਤ ਦੇ ਵਿੱਚ ਤਾਂ ਆਉਂਦਾ ਆ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਤੇ ਜਦੋਂ ਆਪਾਂ ਫਿਲਮ ਦਾ ਰਿਵਿਊ ਕਰ ਰਹੇ ਹਾਂ, ਆਪਣੇ ਬੋਲਾਂ ਵਿੱਚ ਕੁੜੱਤਣ ਦੇਖੋ ਕਿੰਨੀ ਆ। ਆਪਾਂ ਕੇਸ ਲੈਵਲ ਦੇ ਨਾਲ ਬੋਲ ਰਹੇ ਹਾਂ ਕਿ ਗਿੱਪੀ ਗਰੇਵਾਲ ਨੇ ਆਹ ਕਰ ਦਿੱਤਾ, ਗਿੱਪੀ ਗਰੇਵਾਲ ਨੇ ਆਹ ਕਰ ਦਿੱਤਾ। ਜਦ ਛਿਆਨਵੇਂ ਕਰੋੜੀ ਬਾਬਾ ਬਲਵੀਰ ਸਿੰਘ ਜੀ ਨੇ ਹੀ ਕਹਿ ਦਿੱਤਾ ਕਿ ਫਿਲਮ ਦੇ ਵਿੱਚ ਅਜਿਹਾ ਕੁਛ ਨਹੀਂ ਹੈ, ਕਿ ਆਪਾਂ ਉਹਨਾਂ ਨਾਲੋਂ ਵੀ ਉੱਪਰ ਹੋ ਗਏ। ਆਪਾਂ ਕੈਮਰੇ ਸਾਹਮਣੇ ਆ ਗਏ, ਕੈਮਰੇ ਸਾਹਮਣੇ ਬਹਿ ਕੇ ਕਹਿਣ ਲੱਗ ਪਏ ਗਿੱਪੀ ਗਰੇਵਾਲ ਨੇ ਆਹ ਕਰ ਦਿੱਤਾ, ਗਿੱਪੀ ਗਰੇਵਾਲ ਆਪਣੇ ਆਪ ਨੂੰ ਆਹ ਸਮਝਣ ਲੱਗ ਪਿਆ। ਉਹ ਇੱਕ ਵਾਰੀ ਪਹਿਲਾਂ ਫਿਲਮ ਤਾਂ ਦੇਖੋ ਜਾ ਕੇ। ਰਿਵਿਊ ਦਾ ਮਤਲਬ ਹੁੰਦਾ ਆ ਫਿਲਮ ਦੀਆਂ ਚੰਗੀਆਂ ਚੀਜ਼ਾਂ ਵੀ ਦੱਸਣੀਆਂ, ਮਾੜੀਆਂ ਚੀਜ਼ਾਂ ਵੀ ਦੱਸਣੀਆਂ। ਇਸ ਕਰਕੇ ਆਪਾਂ ਇਹਨਾਂ ਚੀਜ਼ਾਂ ਨੂੰ ਨਿੰਦਣ ਦੀ ਬਜਾਏ ਸਪੋਰਟ ਕਰੀਏ, ਉਹਦੇ ਨਾਲ ਹੀ ਸਾਡਾ ਸਿੱਖ ਇਤਿਹਾਸ। ਪਹਿਲੀ ਗੱਲ ਤਾਂ ਇਹ ਸਿੱਖ ਹਿਸਟਰੀ ਤੇ ਫਿਲਮ ਹੀ ਨਹੀਂ ਆ, ਇੱਕ ਕਾਲਪਨਿਕ ਕਹਾਣੀ ਆ। ਸਿਰਫ ਇਹਦੇ ਵਿੱਚ ਇਹ ਦੱਸਿਆ ਗਿਆ ਕਿ ਸਿੱਖ ਬਹਾਦਰ ਕਿੰਨੇ ਸੀ, ਕਿਵੇਂ ਲੜਦੇ ਸੀ ਉਹ। ਅਕਾਲ ਸਿੰਘ ਨਾਂ ਦਾ ਕੋਈ ਬੰਦਾ ਆਪਾਂ ਇਤਿਹਾਸ ਵਿੱਚ ਸੁਣਿਆ ਕਦੇ? ਜ਼ਿਕਰ ਹੋਇਆ? ਨਹੀਂ ਹੋਇਆ।
ਇਸ ਕਰਕੇ ਆਪਾਂ ਇਹਨਾਂ ਚੀਜ਼ਾਂ ਨੂੰ ਛੱਡੀਏ ਤੇ ਆਪਾਂ ਇੱਕ ਚੰਗਾ ਸਿਨੇਮਾ ਜਦੋਂ ਬਣਦਾ ਉਹਨੂੰ ਰੱਜ ਕੇ ਸਪੋਰਟ ਕਰੀਏ, ਨਹੀਂ ਤਾਂ ਫਿਲਮ ਮੇਕਰਸ ਨੇ ਅੱਛੀਆਂ ਫਿਲਮਾਂ ਬਣਾਉਣੀਆਂ ਛੱਡ ਦੇਣੀਆਂ, ਫਿਰ ਉਹਨਾਂ ਨੇ ਵੀ ਹਾ ਹਾ ਹੀ ਹੀ ਬਣਾਈ ਜਾਣੀ ਆ ਤੇ ਤੁਸੀਂ ਵੀ ਹਾ ਹਾ ਹੀ ਹੀ ਦੇਖੀ ਜਾਇਓ। ਫਿਰ ਲੋਕ ਕਮੈਂਟ ਕਰਦੇ ਆ ਕਿ ਚੰਗੀਆਂ ਚੀਜ਼ਾਂ ਨਹੀਂ ਬਣਦੇ ਜੀ, ਉਹੀ ਕਮੇਡੀ ਕਰੀ ਜਾਂਦੇ, ਉਹੀ ਵਿਆਹ ਕਰੀ ਜਾਂਦੇ ਆ। ਜੇ ਤੁਸੀਂ ਚੰਗੀਆਂ ਚੀਜ਼ਾਂ ਨੂੰ ਸਪੋਰਟ ਹੀ ਨਹੀਂ ਕਰੋਗੇ ਤਾਂ ਕੋਈ ਚੰਗੀ ਚੀਜ਼ ਕਿਉਂ ਬਣਾਊਗਾ? ਇਸ ਕਰਕੇ ਜਾਓ ਫਿਲਮ ਦੇਖੋ, ਫਿਲਮ ਦੇਖਣ ਤੋਂ ਬਾਅਦ ਜੇ ਕੁਛ ਮਾੜਾ ਲੱਗਦਾ ਉਹ ਵੀ ਲਿਖੋ ਤੇ ਜੇ ਕੁਛ ਚੰਗਾ ਲੱਗਦਾ ਤਾਂ ਉਹ ਵੀ ਲਿਖੋ, ਇਹ ਜ਼ਰੂਰੀ ਹੈ। ਤੇ ਕਿਸੇ ਨੂੰ ਵੀ ਨਿੱਜੀ ਤੌਰ ਤੇ ਕਿਸੇ ਤਰ੍ਹਾਂ ਦੀ ਕੋਈ ਪਰਸਨਲ ਟਿੱਪਣੀ ਕਰਨ ਦੀ ਮੈਨੂੰ ਲੱਗਦਾ ਕਿਸੇ ਨੂੰ ਕੋਈ ਜ਼ਰੂਰਤ ਨਹੀਂ ਹੈ। ਕੋਈ ਅੱਖਰ ਉੱਚਾ ਨੀਵਾਂ ਹੋ ਗਿਆ ਹੋਵੇ ਉਹਦੇ ਲਈ ਮਾਫੀ ਆ। ਦੁੱਖ ਲੱਗਦਾ ਜਦੋਂ ਚੰਗੀ ਚੀਜ਼ ਨੂੰ ਗਲਤ ਬੋਲਿਆ ਜਾਂਦਾ ਨਾ, ਬੁਰਾ ਲੱਗਦਾ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।